ਬੰਦੇ ਨੂੰ ਲੱਗਦਾ ਸੀ ਵੀ ਮੇਰਾ ਤਜਰਬਾ ਹੈ, ਮੇਰਾ ਤਜਰਬਾ ਇਹ ਗੱਲ ਕਹਿੰਦਾ। ਤਜਰਬੇ ਬਦਲਦੇ ਨੇ। ਕਿੰਨੀ ਵਾਰ ਐਸਾ ਹੁੰਦਾ ਹੈ ਸਾਡੀ ਜ਼ਿੰਦਗੀ ਵਿੱਚ, ਜਿਹੜੇ ਅਸੀਂ ਐਕਸਪੀਰੀਅੰਸ ਇਕੱਠੇ ਕੀਤੇ ਹੁੰਦੇ ਨੇ, ਉਹ ਬਦਲ ਜਾਂਦੇ ਨੇ। ਇਹ ਨਹੀਂ ਹੈ ਵੀ ਕੋਈ ਚੀਜ਼ ਇੱਕ ਵਾਰ ਨਿਰੰਤਰ ਰੈਗੂਲਰ ਕੰਟੀਨਿਊ ਉਦਾਂ ਹੀ ਚੱਲਦੀ ਹੈ। ਤੁਹਾਨੂੰ ਕੋਈ ਲੱਗਦਾ ਹੈ ਵੀ ਇਹ ਮੇਰਾ ਬਹੁਤ ਕਰੀਬੀ ਹੈ, ਬਹੁਤ ਆਪਣਾ ਹੈ, ਤੁਹਾਡੇ ਤਜਰਬੇ ਕੌੜੇ ਹੋ ਜਾਂਦੇ ਨੇ ਨਾ? ਹੁੰਦੇ ਨੇ ਕਿ ਨਹੀਂ ਹੁੰਦੇ? ਬਚਪਨ ਵਿੱਚ ਜਿੰਨਾ ਰਿਸ਼ਤੇਦਾਰਾਂ, ਭੈਣ ਭਰਾਵਾਂ ਤੋਂ ਬਿਨਾਂ ਤੁਹਾਡਾ ਇੱਕ ਖਿੰਨ ਨਹੀਂ ਸੀ ਸਰਦਾ, ਤੇ ਤੁਹਾਨੂੰ ਇਦਾਂ ਲੱਗਦਾ ਸੀ ਵੀ ਇਹ ਤੋਂ ਬਿਨਾਂ ਤੇ ਮੇਰਾ ਗੁਜ਼ਾਰਾ ਕੋਈ ਨਹੀਂ, ਫਿਰ ਗੁਜ਼ਾਰੇ ਹੋਣ ਵੀ ਲੱਗ ਪੈਂਦੇ ਨੇ ਨਾ। ਸਭ ਕੁਝ ਉਹਨਾਂ ਦੇ ਵੀ ਹੋ ਜਾਂਦੇ ਨੇ, ਤੁਹਾਡੇ ਵੀ ਹੋ ਜਾਂਦੇ ਨੇ। ਇਸ ਕਰਕੇ ਜਦੋਂ ਅਸੀਂ ਕਈ ਵਾਰ ਗੱਲ ਕਰਦੇ, ਅਸੀਂ ਕਹਿੰਦੇ ਜੀ ਮੇਰਾ ਐਕਸਪੀਰੀਅੰਸ ਹੈ। ਵੇਖੋ, ਐਕਸਪੀਰੀਅੰਸ ਦੀ ਗੱਲ ਨਹੀਂ ਹੈ ਇੱਥੇ, ਗੱਲ ਬਾਣੀ ਦੀ ਚੱਲਣੀ ਹੈ। ਬੰਦਾ ਕਹਿੰਦਾ ਮੇਰਾ ਅਨੁਭਵ ਹੈ, ਮੈਂ ਭੂਤ ਵੇਖਿਆ ਆਪਣੀ ਜ਼ਿੰਦਗੀ ਵਿੱਚ। ਤੇਰੇ ਅਨੁਭਵ ਨਾਲ ਕੁਝ ਨਹੀਂ ਹੋਣਾ। ਇੱਥੇ ਸੱਚ ਦੀ ਗੱਲ ਹੋਣੀ ਹੈ, ਇੱਥੇ ਬਾਣੀ ਦੇ ਮੈਸੇਜ ਦੀ ਗੱਲ ਹੋਣੀ ਹੈ। ਤੇਰੇ ਅਨੁਭਵ ਦੀ ਕਿਹੜੀ ਗੱਲ ਹੈ? ਤੇਰੇ ਤਜਰਬੇ ਨੂੰ ਥੋੜਾ ਵੇਖਣਾ ਆਪਾਂ। ਤੇ ਜੇ ਇਦਾਂ।